ਫਗਵਾੜਾ ਸ਼ਹਿਰ ਨੂੰ ਪਲਾਸਟਿਕ ਮੁਕਤ ਕਰਨ ਲਈ ਨਗਰ ਨਿਗਮ ਵੱਲੋਂ ਅਹਿਮ ਯਤਨ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਨਗਰ ਨਿਗਮ ਦੀ ਟੀਮ ਵੱਲੋਂ ਫਗਵਾੜਾ ਦੇ ਵੱਖ-ਵੱਖ ਬਾਜ਼ਾਰਾਂ 'ਚ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਦੌਰਾਨ ਲੋਹਾ ਮੰਡੀ 'ਚ ਕਈ ਦੁਕਾਨਾਂ ਤੇ ਪਲਾਸਟਿਕ ਪਾਇਆ ਗਿਆ। ਟੀਮ ਵੱਲੋਂ ਮੌਕੇ ਤੇ ਪਲਾਸਟਿਕ ਜ਼ਬਤ ਕੀਤਾ ਗਿਆ ਤੇ ਕਈ ਦੁਕਾਨਾਂ ਦੇ ਚਲਾਨ ਵੀ ਕੀਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਿਗਮ ਅਧਿਕਾਰੀ ਨੇ ਕੀ ਕਿਹਾ, ਦੇਖੋ ਤੁਸੀਂ ਵੀ ਇਸ ਵੀਡੀਓ 'ਚ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਸਰ, ਅੱਜ ਇਹ ਮੰਡੀ ਲੋਹਾ ਮੰਡੀ ਦੇ ਵਿੱਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
ਦੇਖੋ ਜੀ, ਮਾਣਯੋਗ ਕਮਿਸ਼ਨਰ ਸਾਹਿਬ ਡਾਕਟਰ ਅਕਸ਼ਿਤਾ ਗੁਪਤਾ ਜੀ ਆਈਏਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੀਆਂ ਜਿਹੜੀਆਂ ਨਗਰ ਨਿਗਮ ਦੀਆਂ ਟੀਮਾਂ, ਮੇਰੇ ਨਾਲ ਸੈਂਟਰੀ ਇੰਸਪੈਕਟਰ ਹਤੇਸ਼ ਸ਼ਰਮਾ ਜੀ ਤੇ ਸੈਂਟਰੀ ਇੰਸਪੈਕਟਰ ਦੀਪਕ ਕੁਮਾਰ ਜੀ, ਤੇ ਅਸੀਂ ਅੱਜ ਜਿਹੜਾ ਹੈਗਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਪਲਾਸਟਿਕ ਅ, ਪਲਾਸਟਿਕ ਬੈਨ ਦਾ ਜਿਹੜਾ ਹੈਗਾ ਵਾ ਉਹ ਚਲਾਨ ਕਰ ਰਹੇ ਹਾਂ। ਸਾਡੇ ਨਾਲ ਅੱਜ ਐਨਜੀਟੀ ਦੀ ਵੀ ਟੀਮ ਸੀਗੀ। ਅਸੀਂ ਅ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਚੈਕਿੰਗ ਕਰ ਰਹੇ ਹਾਂ ਤੇ ਚਲਾਨ ਕਰ ਰਹੇ ਹਾਂ। ਅ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅ, ਅ, ਲੋਹਾ ਮੰਡੀ, ਇਹ ਇੱਥੇ ਅਸੀਂ ਜਿਹੜਾ ਹੈਗਾ ਕਾਫੀ ਮਾਤਰਾ ਦੇ ਵਿੱਚ ਅੱਜ ਪਲਾਸਟਿਕ ਜਿਹੜਾ ਹੈਗਾ ਵਾ ਜ਼ਬਤ ਕਰਿਆ ਹੈਗਾ ਵਾ ਤੇ ਇਹਨਾਂ ਦਾ ਜਿਹੜਾ ਹੈਗਾ ਵਾ ਚਲਾਨ ਵੀ ਅਸੀਂ ਕਰਿਆ ਹੈਗਾ ਵਾ।
ਤੇ ਸਰ, ਜਿੱਦਾਂ ਹੁਣ ਆਪਣੇ ਪਿਛਲੇ ਦਿਨਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਨ ਦੇ ਬਾਵਜੂਦ ਵੀ ਇਹ ਮਤਲਬ ਕਿ ਜਿਹੜਾ ਭਾਰੀ ਮਾਤਰਾ ਦੇ ਵਿੱਚ ਵੀ ਸਮਾਨ ਭਰਿਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਕਿ?
ਦੇਖੋ ਜੀ, ਅਸੀਂ ਲੋਕਾਂ ਨੂੰ ਬੜਾ ਅਵੇਅਰ ਕੀਤਾ। ਸਾਡੀਆਂ ਟੀਮਾਂ ਕੰਟੀਨਿਊ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਮੁਨਾਦੀਆਂ ਕਰਦੀਆਂ ਰਹੀ ਕਰਦੀਆਂ ਰਹੀਆਂ। ਤੀਹ ਜੂਨ ਤੱਕ ਦਾ ਅਸੀਂ ਸਾਰਿਆਂ ਨੂੰ ਸਮਾਂ ਦਿੱਤਾ ਸੀਗਾ, ਲੇਕਿਨ ਉਸ ਦੇ ਬਾਵਜੂਦ ਵੀ ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਕਿ ਕੁਝ ਲੋਕ ਅਵੇਅਰ ਵੀ ਹੋਏ ਆ, ਕੁਝ ਲੋਕ ਜਿਹੜੇ ਹੈਗੇ ਅਜੇ ਵੀ ਅਵੇਅਰ ਨਹੀਂ ਹੈਗੇ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹਾਂਗੇ ਲੋਕਾਂ ਨੂੰ ਕਿ ਪਲਾਸਟਿਕ ਜਿਹੜਾ ਹੈਗਾ ਵਾ ਪੂਰਨ ਤੌਰ ਤੇ ਬੰਦ ਆ। ਤੁਸੀਂ ਦੇਖੋਗੇ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਸੀਵਰੇਜ ਦੀ ਕਿੰਨੀ ਸਮੱਸਿਆ ਆਉਂਦੀ ਹੈਗੀ ਆ, ਪਾਣੀ ਅਹ, ਜਿਹੜਾ ਹੈਗਾ ਵਾ ਬੰਦ ਹੋ ਜਾਂਦਾ ਵਾ, ਸੜਕਾਂ ਤੇ ਖੜ ਜਾਂਦਾ ਹੈਗਾ ਵਾ, ਤੇ ਉਹਦਾ ਮੁੱਖ ਕਾਰਨ ਜਿਹੜਾ ਹੈਗਾ ਵਾ ਪਲਾਸਟਿਕ ਹੀ ਜਿਹੜਾ ਹੈਗਾ ਲਿਫਾਫੇ ਸੀਵਰੇਜ ਦੇ ਵਿੱਚ ਚਲੇ ਜਾਂਦੇ ਹੈਗੇ ਆ, ਜਿਹਦੇ ਕਰਕੇ ਸੀਵਰੇਜ ਬ- ਬੰਦ ਹੋ ਜਾਂਦਾ ਤੇ ਬਰਸਾਤਾਂ ਦੇ ਦਿਨਾਂ ਵਿੱਚ ਜਿਹੜਾ ਪਾਣੀ ਸੜਕਾਂ ਤੇ ਖੜਾ ਹੋ ਜਾਂਦਾ। ਅਸੀਂ ਇਸ ਬਾਬਤ ਜਿਹੜਾ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪਲਾਸਟਿਕ ਜਿਹੜਾ ਹੈਗਾ ਵਾ ਤੁਸੀਂ ਨਾ ਯੂਜ਼ ਕਰੋ।
ਤੇ ਸਰ, ਅੱਜ ਕੋਈ ਚਲਾਨ ਵਗੈਰਾ ਵੀ, ਕਿੰਨੇ ਕੁ ਚਲਾਨ ਕੱਟੇ ਆ ਔਰ ਕਿੰਨੇ ਕੁ ਮਤਲਬ ਕਿ ਭਾਰੀ ਮਾਤਰਾ 'ਚ ਜਿਹੜਾ ਸਮਾਨ ਭਰਿਆ, ਉਹਨਾਂ ਦੇ ਕੋਈ ਪੈਨਲਟੀ ਵਗੈਰਾ ਵੀ ਲਾਈ ਲਾਈ ਜਾਊ?
ਹਾਂਜੀ, ਉਹ ਬਿਲਕੁਲ ਜੋ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਸਰਕਾਰ ਦੇ ਰੂਲਾਂ ਮੁਤਾਬਕ ਅ, ਜੋ ਵੀ ਉਹ ਫਾਈਨ ਬਣੇਗਾ, ਉਸ ਮੁਤਾਬਕ ਅਸੀਂ ਉਹਨਾਂ ਦੇ ਚਲਾਨ ਕਰੇ ਅੱਜ ਤੇ ਅੱਗੇ ਵੀ ਜਿਹੜੀ ਸਾਡੀ ਮੁਹਿੰਮ ਹੈ ਜਾਰੀ ਰਹੇਗੀ।